ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਚਮਕੌਰ ਸਾਹਿਬ ਦੇ ਸਿੰਘਾਂ ਸ਼ਹੀਦਾਂ ਦੀ ਕਿਰਪਾ ਸਦਕਾ ਪਹਿਲਾਂ ਚਮਕੌਰ ਸਾਹਿਬ ਦੀ ਸੇਵਾ ਮਿਲੀ ਸੀ। ਹੁਣ ਇੱਥੋਂ ਹੀ ਬਾਬਿਆਂ ਨੇ ਡਿਊਟੀ ਲਗਾਈ ਹੈ ਕਿ ਮੈਂ ਜਲੰਧਰ ਜਾ ਕੇ ਸੇਵਾ ਕਰਾਂ। ਸੋ ਮੈਂ ਅੱਜ ਅਰਦਾਸ ਕਰਨ ਆਇਆ ਕਿ ਜੋ ਮੈਨੂੰ ਡਿਊਟੀ ਲਗਾਈ ਹੈ, ਮੌਕਾ ਬਖਸ਼ ਰਹੇ ਹੋ, ਉਹਦੇ ਵਿੱਚ ਮੈਂ ਪੂਰਾ ਉਤਰ ਸਕਾਂ, ਜਲੰਧਰ ਦੇ ਦੁਆਬੇ ਦੀ ਮੈਂ ਸੇਵਾ ਕਰ ਸਕਾਂ। ਜਿਸ ਤਰੀਕੇ ਦੇ ਨਾਲ ਚਮਕੌਰ ਸਾਹਿਬ ਦੀ ਬਹੁਤ ਵੱਡੇ ਤਰੀਕੇ ਦੇ ਨਾਲ ਤਰੱਕੀ ਹੋਈ ਹੈ, ਗਲਿਆਰਾ ਬਣਿਆ, ਥੀਮ ਪਾਰਕ ਬਣਿਆ, ਇੱਥੇ ਯੂਨੀਵਰਸਿਟੀ ਬਣ ਰਹੀ ਹੈ, ITI college ਬਣ ਰਹੇ, ਵੱਡੇ ਗੇਟ ਬਣ ਰਹੇ, ਸਾਰੀਆਂ ਸੜਕਾਂ ਚੌੜੀਆਂ ਹੋ ਗਈਆਂ। ਚਮਕੌਰ ਸਾਹਿਬ ਇੱਕ ਦੁਬਾਰੇ ਤੋਂ ਗੁਰੂ ਸਾਹਿਬਾਨਾਂ ਦੇ ਕਿਰਪਾ ਸਦਕਾ ਦੁਨੀਆ ਦੇ ਨਕਸ਼ੇ ਵਿੱਚ ਆਇਆ। ਉਸੇ ਤਰ੍ਹਾਂ ਜਲੰਧਰ ਸ਼ਹਿਰ ਹੈ, ਉਸ ਨੂੰ ਅੱਗੇ ਲੈ ਕੇ ਜਾਣਾ ਹੈ, ਉੱਥੇ ਦੀ ਤਰੱਕੀ ਕਰਾਉਣੀ ਹੈ। ਉਹਦੇ ਵਾਸਤੇ ਅੱਜ ਮੈਂ ਫੇਰ ਤੋਂ ਅਰਦਾਸ ਕਰਨ ਆਇਆ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਦੇ ਚਰਨਾਂ ਦੇ ਵਿੱਚ ਕਿ ਉਹ ਮੈਨੂੰ ਤਾਕਤ ਦੇਣ, ਸ਼ਕਤੀ ਦੇਣ, ਲਿਆਕਤ ਦੇਣ ਕਿ ਮੈਂ ਜਲੰਧਰ ਦੀ ਸੇਵਾ ਕਰ ਸਕਾਂ। ਕਿ ਪਾਰਟੀ ਜਿੱਥੇ ਸੇਵਾ ਲਾਉਂਦੀ ਹੈ, ਮੈਂ ਲਾਉਂਦਾ। ਅਸਲ ਦੇ ਵਿੱਚ ਮੇਰੀ ਸੇਵਾ ਇੱਥੋਂ ਲੱਗਦੀ ਹੈ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਸਿੰਘ ਸ਼ਹੀਦ ਜਿਹੜੇ ਚਮਕੌਰ ਸਾਹਿਬ ਦੇ, ਉਹ ਜਿਸ ਤਰ੍ਹਾਂ ਮੈਨੂੰ ਜਿੱਥੇ ਭੇਜਦੇ, ਮੈਂ ਉੱਥੇ ਜਾਂਦਾ।
ਫਾਈਟ ਕੀ ਦੇਖ?
ਸੰਤਨ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਕੋਈ ਫਾਈਟ ਨਹੀਂ ਹੋਣੀ, ਉਹਨਾਂ ਨੇ ਆਪੇ ਸਾਂਭਣਾ ਸਭ ਕੁਛ।
Subscribe to One India channel and never miss an update.